ਨਾ ਇਕੱਠ ਤੁਸੀਂ ਇਹ ਦੱਸ ਦਿੱਤਾ ਕਿ ਬਰਿੰਦਰਮੀਤ ਸਿੰਘ ਪਾਹੜੇ ਦੇ ਨਾਲ ਅਸੀਂ ਹਿੱਕ ਤਾਣ ਕੇ ਖੜੇ ਆ ਔਰ ਖੜੇ ਰਵਾਂਗੇ। ਮੌਜੂਦਾ ਸਰਕਾਰ ਆਪਣੇ ਕੰਮਾਂ ਤੋਂ ਭੱਜ ਰਹੀ ਹੈ। ਝੂਠੇ ਵਾਅਦੇ, ਜਿੰਨੀਆਂ ਵੀ ਐਮੀਨੈਂਸ ਸਕੂਲ, ਸਿਰਫ ਬੋਰਡ ਲਾ ਕੇ ਐਮੀਨੈਂਸ ਸਕੂਲ ਬਣਾ ਦਿੱਤੇ ਗਏ। ਡਿਸਪੈਂਸਰੀਆਂ ਨੂੰ ਰੋਗਨ ਕਰਕੇ ਮੁਹੱਲਾ ਕਲੀਨਿਕ ਬਣਾ ਦਿੱਤੇ ਗਏ।
ਕੱਢਿਆ। ਮੈਂ ਸੰਘਰਸ਼ਾਂ ਚੋਂ ਨਿਕਲਿਆ ਹੋਇਆ ਬੰਦਾ ਤੇ ਮੈਂ ਕੋਈ ਡਰਨ ਡਰਨ ਵਾਲਾ ਬੰਦਾ ਹੈ ਨਹੀਂਗਾ। ਨਾ ਪ੍ਰਸ਼ਾਸਨ ਨੂੰ ਭੁਲੇਖਾ ਹੋਵੇ, ਨਾ ਸਰਕਾਰ ਨੂੰ ਭੁਲੇਖਾ ਹੋਵੇ। ਜਿੱਥੇ ਲੋਕਾਂ ਦੇ ਨਾਲ ਧੱਕੇ ਦੀ ਗੱਲ ਆਊਗੀ, ਜਾਨ ਦੇ ਦੇਗਾ ਪਾਹੜਾ ਪਰਿਵਾਰ ਉਹਨਾਂ ਦੇ ਪਿੱਛੇ। ਔਰ ਨਾਲ ਦੂਜੀ ਗੱਲ, ਮੇਰੀ ਰਾਤੀ ਤਿੰਨ ਵਾਰ ਡੀਸੀ ਸਾਹਿਬ ਨਾਲ ਗੱਲ ਹੋਈ, ਫੋਨ ਆਇਆ ਉਹਨਾਂ ਦਾ, ਐਸਡੀਐਮ ਸਾਹਿਬ ਦਾ ਆਇਆ ਮੈਨੂੰ, ਕਹਿੰਦੇ ਕਿ ਤੁਸੀਂ ਆਓ, ਮੇਰੇ ਘਰ ਆਓ, ਕੋਠੀ ਬਹਿ ਕੇ ਗੱਲ ਮੁਕਾਉਂਦੇ ਆ। ਮੈਂ ਕਿਹਾ ਜੀ ਮੈਂ ਚਾਹ ਪੀਣ ਨਹੀਂ ਆਉਣਾ, ਮੈਂ ਚਾਹ ਪੀ ਜਾਣੀ ਆ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣਾ, ਮੈਨੂੰ ਮੁਲਾਜ਼ਮਾਂ ਨਾਲ ਬਰਿੰਦਰ ਪਾਹੜਾ ਮੁਰਦਾਬਾਦ ਕਰ ਦੇਣਾ ਵੀ ਇਹ ਚਾਹ ਪੀ ਕੇ ਆ ਗਏ, ਇਹ ਬਹਿ ਗਏ। ਸੋ ਇਸ ਕਰਕੇ ਮੈਂ ਆਪਣੇ ਸਟੈਂਡ ਤੇ ਅਟਲ ਰਿਹਾ, ਮੈਂ ਕਿਸੇ ਨੂੰ ਮਿਲਣ ਨਹੀਂ ਗਿਆ। ਪਰ ਇਸ ਤੋਂ ਬਾਅਦ ਜਿਹੜਾ ਮਸਲਾ ਅੱਜ ਹੋਇਆ, ਇੱਕ ਮੁਲਾਜ਼ਮ ਨੂੰ ਪ੍ਰਸ਼ਾਸਨ ਦੀ ਔਨ ਡਿਊਟੀ ਆ, ਉਹ ਜੇ ਸ਼ਾਮ ਨੂੰ ਵੀ ਗਿਆ ਤਾਂ ਉਹਦੇ ਆਰਡਰ ਕੱਢੇ ਆਈ ਉਹਨੇ ਤੇ ਪ੍ਰਧਾਨ ਨੇ। ਔਨ ਡਿਊਟੀ ਉਸ ਮੁਲਾਜ਼ਮ ਦੇ ਹੱਥੀਂ ਪਏ, ਸਿਆਣਾ ਬਿਆਣਾ ਰਿਟਾਇਰਮੈਂਟ ਦੇ ਨੇੜੇ, ਔਰ ਉਹਦੇ ਜਾ ਕੇ ਗਲ ਪੈਣਾ ਕਿੱਡੀ ਕੁ ਚੰਗੀ ਗੱਲ ਸੀ? ਜੇ ਕਿਸੇ ਨੂੰ ਕੋਈ ਦਿੱਕਤ ਸੀ, ਜੇ ਕਿਸੇ ਨੂੰ ਕੋਈ ਇਸ਼ੂ ਸੀਗਾ, ਉਹ ਡੀਸੀ ਸਾਹਿਬ ਨੂੰ ਦਿੰਦੇ ਐਪਲੀਕੇਸ਼ਨ, ਕੰਮ ਰੁਕਦਾ, ਤੁਹਾਡੀ ਬਹਿ ਕੇ ਸੁਣਦੇ। ਪਰ ਇਹ ਕਿੱਥੇ ਲਿਖਿਆ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਜੋ ਮਰਜ਼ੀ ਕਰਦੇ ਹੋ? ਚਲੋ, ਉਸ ਸਬੰਧ 'ਚ ਇਹ ਗੱਲ ਮੈਂ ਵਿਪਨ, ਜਿਸ ਸਾਡਾ ਜਿਹੜਾ ਮੁਲਾਜ਼ਮ ਆ ਜਿਹਦੇ ਨਾਲ ਧੱਕਾ ਹੋਇਆ, ਮੈਂ ਉਹਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਵਾ ਦਿੰਦਾ ਔਰ ਨਾਲੇ ਇੱਕ ਦੱਸ ਦੇਣਾ, ਤੁਹਾਡੀ ਸਾਰੀ ਸੰਗਤ ਜਿੰਨੀ ਵੀ ਆਈ ਆ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਦੇ ਖਿਲਾਫ ਡੀ।